ਤੁਹਾਡੇ ਬੱਚੇ ਵਿਦੇਸ਼ਾਂ ਜਿਨ੍ਹਾਂ ਦੇ ਬਾਹਰ ਪੁੱਛਿਓ, ਉੱਥੇ ਜੇ ਤੁਸੀਂ ਇੱਕ ਦਰਖਤ ਵੀ ਕੱਟਣਾ ਨਾ, ਤੁਹਾਨੂੰ ਸਰਕਾਰ ਦੀ ਪਰਮਿਸ਼ਨ ਲੈਣੀ ਪੈਂਦੀ ਹੈ। ਆਪਣੇ ਵਿਹੜੇ ਵਿੱਚੋਂ ਕੱਟਣ ਦੀ ਦਰਖਤ ਵੱਢਣਾ ਤੇ ਬਹੁਤ ਦੂਰ ਦੀ ਗੱਲ ਹੈ, ਜੇ ਤੁਸੀਂ ਛਾਂਗਣਾ ਵੀ ਆ ਨਾ, ਉਹਦੀਆਂ ਟਾਹਣੀਆਂ ਵੀ ਲਾਹੁਣੀਆਂ, ਉਹ ਵੀ ਤੁਹਾਨੂੰ ਪਰਮਿਸ਼ਨ ਲੈਣੀ ਪੈਂਦੀ। ਮੈਨੂੰ ਅੱਜ ਵੀ ਯਾਦ ਹੈ, ਨਿਊਜ਼ੀਲੈਂਡ ਇੱਕ ਵਾਰੀ ਗੁਰਦੁਆਰੇ ਦੇ ਲਾਗੇ ਇੱਕ ਦਰਖਤ ਦਾ ਟਾਹਣਾ ਵੱਢ ਦਿੱਤਾ ਗਿਆ ਸੀ। ਅਗਲੇ ਜੁਰਮਾਨਾ ਕਰਨ ਆ ਗਏ ਸੀ ਵੀ ਤੁਹਾਡੀ ਹਿੰਮਤ ਕਿੱਦਾਂ ਪਈ ਹੈ ਸਾਡੀ ਕੰਟਰੀ 'ਚ, ਇਹ ਦਰਖਤ ਭਾਵੇਂ ਤੁਹਾਡੀ ਥਾਂ 'ਚ ਲੱਗਾ ਪਰ ਇਹ ਜਾਇਦਾਦ ਸਾਡੀ ਹੈ, ਇਹ ਆਕਸੀਜਨ ਸਾਰਿਆਂ ਨੂੰ ਸਾਂਝੀ ਦਿੰਦੀ ਹੈ ਇਹ ਦਰਖਤ। ਉਹ ਦਰਖਤ ਨਹੀਂ ਕੱਟਣ ਦਿੰਦੇ। ਇਹਦਾ ਮਤਲਬ ਉਹ ਵੀ ਕੁਦਰਤ ਨਾਲ ਪਿਆਰ ਕਰਦੇ ਆ। ਤੇ ਆਹ ਬਾਡੀ ਤੇ ਜੋ ਤੁਹਾਡੇ ਕੇਸ ਆ ਵੀ ਉਸ ਕੁਦਰਤ ਦਾ ਦਿੱਤਾ ਹੋਇਆ ਤੋਹਫਾ ਵਾ, ਤੇ ਜਿਹਦੇ ਨਾਲ ਪਿਆਰ ਕਰੀਏ ਨਾ, ਉਹਦੀ ਦਿੱਤੀ ਹੋਈ ਹਰ ਵਸਤੂ ਨੂੰ ਪਿਆਰ ਕਰੀਦਾ ਹੈ, ਜਿਹਦੇ ਨਾਲ ਪਿਆਰ ਕਰੀਏ। ਤੇ ਕਈ ਕੋਈ ਗੁਰੂ ਗ੍ਰੰਥ ਸਾਹਿਬ 'ਚ ਕਿੱਥੇ ਲਿਖਿਆ ਜੀ ਕੇਸ ਰੱਖਣੇ ਚਾਹੀਦੇ? ਤੇ ਮੈਂ ਤਾਂ ਕਹਿੰਦਾ ਨਾ, ਜਿਹੜੇ ਅੰਕ ਤੇ ਲਿਖਿਆ ਕਟਾਉਣੇ ਕਿਉਂ ਚਾਹੀਦੇ ਆ, ਉਹਦੇ ਅਗਲੇ ਅੰਕ ਤੇ ਲਿਖਿਆ ਰੱਖਣੇ ਕਿਉਂ ਚਾਹੀਦੇ? ਕਟਾਉਣ ਬਾਰੇ ਕਿੱਥੇ ਲਿਖਿਆ ਜੀ? ਬਾਂਹ ਰੱਖੀ ਆਪਾਂ, ਅੱਖ ਰੱਖੀ ਆਪਾਂ, ਇਹ ਅੰਗ ਨੇ ਤੁਹਾਡੇ, ਸਾਡੇ ਮੇਰੇ ਗੁਰੂ ਦਾ ਹੁਕਮ ਹੈ ਜੀ ਬਸ। ਪਰ ਅੱਜ ਅਸੀਂ ਇਹਨਾਂ ਗੱਲਾਂ ਦੇ ਉੱਤੇ ਆਣ ਕੇ ਆਪਣੀ ਐਨਰਜੀ ਵੇਸਟ ਕਰਦੇ ਪਏ ਹਾਂ। ਭਾਈ ਤਾਰੂ ਸਿੰਘ ਦਾ ਇਤਿਹਾਸ ਸਾਡੇ ਸਾਹਮਣੇ ਹੈ। ਖੋਪਰੀਆਂ ਲੁਹਾਈਆਂ ਸ਼ਬਦ ਹੈ, ਖੋਪਰੀ ਤੇ ਇਕੱਲੀ ਭਾਈ ਤਾਰੂ ਸਿੰਘ ਦੀ ਲੱਥੀ ਆ, ਸਾਰੇ ਸ਼ਬਦ ਬਹੁ ਵਚਨ ਆ। ਚਰਖੀਆਂ ਤੇ ਚੜ੍ਹੇ, ਸਾਡੇ ਸਾਹਮਣੇ ਭਾਈ ਸ਼ਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਆ, ਪਰ ਚੜ੍ਹੇ ਸ਼ਬਦ ਕਿਉਂ ਆਇਆ? ਪਤਾ ਨਹੀਂ ਕਿੰਨੇ ਹੋਰ ਵੀ ਚੜ੍ਹੇ ਹੋਣਗੇ, ਸਾਡੇ ਤੱਕ ਉਹਨਾਂ ਦੇ ਨਾਂ ਹੀ ਨਹੀਂ ਆਏ। ਖੋਪਰੀ ਇਕੱਲੀ ਸਾਡੇ ਸਾਹਮਣੇ ਭਾਈ ਤਾਰੂ ਸਿੰਘ ਦੀ ਆ, ਪਰ ਖੋਪਰੀਆਂ ਲੁਹਾਈਆਂ ਆਰੇ ਨਾਲ ਚਿਰਾਏ ਗਏ, ਚੀਰੇ ਗਏ ਨਹੀਂ ਹੈਗਾ। ਪਤਾ ਨਹੀਂ ਕਿੰਨੇ ਹੋਣਗੇ ਜਿਹੜਾ ਸਾਡੇ ਕੋਲ ਉਹਨਾਂ ਦੀ ਹਿਸਟਰੀ ਪਹੁੰਚ ਹੀ ਨਹੀਂ ਸਕੀ, ਇਤਿਹਾਸ ਸਾਡੇ ਕੋਲ ਪਹੁੰਚ ਹੀ ਨਹੀਂ ਸਕਿਆ। ਕਿੰਨਾ ਕੁਝ ਵਾਪਰਿਆ ਹੋਏਗਾ ਉਹਨਾਂ ਗੁਰੂ ਕੇ ਪਿਆਰੇ ਸਿੱਖਾਂ ਨਾਲ। ਪਰ ਅੱਜ ਸਿੱਖ ਹੀ ਮਾਡਰਨ ਹੋ ਗਿਆ ਸਾਧ ਸੰਗਤ ਜੀ। ਅੱਜ ਤੇ ਸਿੱਖ ਹੀ ਸਿੱਖੀ ਵਿਚਾਰਧਾਰਾ ਨੂੰ ਛੱਡ ਕੇ ਬਹਿ ਗਿਆ, ਸਿਧਾਂਤ ਨੂੰ ਅਸੀਂ ਪਿੱਠ ਦੇ ਕੇ ਬਹਿ ਗਏ ਗੁਰੂ ਦੇ। ਤੇ ਇੱਕ ਗੱਲ ਦਾ ਖਿਆਲ, ਖਿਆਲ ਰੱਖਣਾ ਗੁਰੂ ਕੇ ਪਿਆਰਿਓ, ਦੁਨੀਆ ਦੇ ਪਦਾਰਥ ਵਕਤੀ ਤੌਰ ਤੇ ਤੁਹਾਨੂੰ ਸਕੂਨ ਦੇ ਸਕਦੇ ਆ, ਪਰ ਸਦਾ ਬਹਾਰ ਜਿਹੜਾ ਸਕੂਨ ਆ ਉਹ ਸਤਿਗੁਰ ਦੀ ਬਾਣੀ ਚੋਂ ਪ੍ਰਾਪਤ ਹੋਣਾ ਹੈ। ਜਿਉਂ ਜਿਉਂ ਬਾਣੀ ਪੜ੍ਹੋਗੇ ਉਹਨੂੰ ਸਮਝੋਗੇ, ਘਰਾਂ ਦਾ ਤੁਹਾਡਾ ਸ਼ਿੰਗਾਰ ਹੀ ਸਤਿਗੁਰ ਦੀ ਬਾਣੀ ਨੇ ਬਣਨਾ ਹੈ। ਤੋ ਆਪਾਂ ਗੱਲ ਕਰ ਰਹੇ ਸੀ, ਜਿੱਥੇ ਸਨਮੁਖ ਸ਼ਬਦ ਆਇਆ ਉੱਥੇ ਸਿੱਖ ਸ਼ਬਦ ਵਰਤੇ, ਜਿੱਥੇ ਬੇਮੁਖ ਸ਼ਬਦ ਆਇਆ ਉੱਥੇ ਸਿੱਖ ਸ਼ਬਦ ਨਹੀਂ ਵਰਤੇ। ਜੇ ਕੋਈ ਗੁਰ ਤੈ ਬਿਨ ਸਤਿਗੁਰ। ਹੁਣ ਮਹਾਰਾਜ ਨੂੰ ਪੁੱਛੀਏ ਮਹਾਰਾਜ ਇਹ ਕਿਉਂ? ਤੇ ਮਹਾਰਾਜ ਨੂੰ ਪਤਾ ਹੈ ਵੀ ਜਿਹੜਾ ਸਿੱਖ ਹੁੰਦਾ ਹੈ ਉਹ ਬੇਮੁਖ ਨਹੀਂ ਹੁੰਦਾ, ਜਿਹੜਾ ਬੇਮੁਖ ਹੁੰਦਾ ਉਹ ਸਿੱਖ ਨਹੀਂ ਹੁੰਦਾ। ਲਓ ਆਹ ਡੈਫੀਨੇਸ਼ਨ ਆ, ਇਹਨੂੰ ਲਾਈ ਜਾਓ ਜਿੱਥੇ ਲਾਉਣਾ ਤੁਸੀਂ। ਇਹ ਪਰਿਭਾਸ਼ਾ ਦੱਸਤੀ ਮਹਾਰਾਜ ਨੇ ਹੁਣ, ਇਹ ਪਰਿਭਾਸ਼ਾ ਲਾਈ ਜਾਓ ਜਿੱਥੇ ਮਰਜ਼ੀ। ਜਦੋਂ ਵੀ ਕੋਈ ਕਾਰਜ ਕਰਨਾ ਇਹ ਧਿਆਨ ਰੱਖਣਾ, ਮੇਰੀ ਗੁਰੂ ਵੱਲ ਪਿੱਠ ਤੇ ਨਹੀਂ ਹੈਗੀ ਭਲਾ। ਕਰਵਤ ਭਲਾ ਨਾ ਕਰਵਟ ਤੇਰੀ। ਕਿੰਨੀ ਕਿੱਡੀ ਵੱਡੀ ਗੱਲ ਕਹਿ ਦਿੱਤੀ ਭਗਤ ਕਬੀਰ ਜੀ ਵਰਗੇ ਮਹਾਂਪੁਰਸ਼ ਨੇ। ਕਹਿੰਦੇ ਆਰਾ ਪ੍ਰਵਾਨ ਆ ਪਰ ਪਿੱਠ ਪ੍ਰਵਾਨ ਨਹੀਂ। ਆਰੇ ਨਾਲ ਤੇ ਸਰੀਰ ਦੋ ਫਾੜ ਹੋਏਗਾ, ਪਿੱਠ ਹੋ ਗਈ ਤੇ ਮੈਂ ਤੇ ਅੰਦਰੋਂ ਮਰ ਜਾਣਾ।
ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਣ ਬੇਨਤੀ ਮੇਰੀ, ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋਕੋ ਕਾਏ ਕੋ ਮਾਰੇ। ਤੇ ਅੱਜ ਮਾਰਿਓ ਧਿਆਨ, ਕਿੰਨੇ ਪਿੱਠ ਦੇ ਕੇ ਬੈਠੇ ਆਪਾਂ। ਪੁੱਤਰ ਦਾ ਆਨੰਦ ਕਾਰਜ ਹੋਵੇ, ਧੀ ਦਾ ਆਨੰਦ ਕਾਰਜ ਹੋਵੇ, ਕੋਈ ਸਾਡਾ ਕਾਰਜ ਹੈ ਮੂੰਹ ਗੁਰੂ ਵੱਲ? ਜਿਹਦਾ ਗੁਰੂ ਵੱਲ ਮੂੰਹ ਹੋਏਗਾ ਨਾ, ਉਹ ਰਿਸ਼ਤੇਦਾਰ ਨੂੰ ਪਹਿਲਾਂ ਕਹੇਗਾ ਮੇਰੇ ਪੁੱਤਰ ਧੀ ਦਾ ਵਿਆਹ ਹੈ ਭਾਈ, ਨਾ ਮੈਂ ਕਿਸੇ ਦੇ ਘਰ ਜਾ ਕੇ ਨਸ਼ਾ ਪੀਣਾ ਤੇ ਨਾ ਮੈਂ ਪਿਉਣਾ। ਹੈ ਹਿੰਮਤ ਪਿਆਰਿਓ? ਗੱਡੀਆਂ ਟਰਾਲੀਆਂ ਤੇ ਲਿਖਿਆ ਮੇਰਾ ਰੁੱਸੇ ਨਾ ਕਲਗੀਆਂ ਵਾਲਾ ਤੇ ਜੱਗ ਭਾਵੇਂ। ਫਿਕਰ ਸਾਨੂੰ ਇੱਕ ਰਿਸ਼ਤੇਦਾਰ ਦਾ ਹੁੰਦਾ, ਜੇ ਇਹਨੂੰ ਨਾ ਪਿਆਈ ਤੇ ਗੁੱਸੇ ਹੋ ਜਾਣਾ ਉਹਨੇ। ਇੱਕ ਬੇਨਤੀ ਹੋਰ ਕਰਾਂ, ਸਰਕਾਰਾਂ ਨੂੰ ਦੋਸ਼ ਦੇਣਾ ਬੰਦ ਕਰੀਏ। ਮੈਂ ਕਿਸੇ ਸਰਕਾਰ ਦਾ ਬੰਦਾ ਨਹੀਂ, ਸਰਕਾਰ ਭਾਵੇਂ ਅਕਾਲੀਆਂ ਦੀ ਹੈ, ਭਾਵੇਂ ਕਾਂਗਰਸ ਦੀ ਹੈ, ਭਾਵੇਂ ਬੀਜੇਪੀ ਦੀ ਹੈ, ਭਾਵੇਂ ਝਾੜੂ ਵਾਲਿਆਂ ਦੀ ਹੈ। ਚਲੋ ਜਿੱਥੇ ਇਹ ਸਰਕਾਰਾਂ ਨਹੀਂ ਹੈਗੀਆਂ ਉੱਥੇ ਨਸ਼ਾ ਹੈ ਨਹੀਂ, ਵਿਦੇਸ਼ਾਂ 'ਚ ਹੈ ਨਹੀਂ, canada ਅਮਰੀਕਾ ਵਰਗੀਆਂ ਕੰਟਰੀਆਂ 'ਚ ਆਪਣੇ ਨਸ਼ੇ ਕਰਕੇ ਜੇਲ੍ਹਾਂ 'ਚ ਨਹੀਂ ਬੈਠੇ ਬੰਦੇ, ਇੱਥੇ ਉੱਥੇ ਕਿਹੜੀ ਸਰਕਾਰ ਇਹ ਆ? ਗੱਲ ਇਹ ਆ ਵੀ ਜਿਵੇਂ ਬਾਣੀ 'ਚ ਨਹੀਂ ਲਿਖਿਆ ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ਼ ਵਿਦੇਸ਼ ਨਾ ਬੁੱਝੇ, ਜਿਵੇਂ ਬਾਣੀ 'ਚ ਨਹੀਂ ਆਉਂਦਾ ਦਾਦਰ ਤੂੰ ਕਬੇ ਨਾ ਜਾਣ ਸਰੇ। ਡੱਡੂ ਚੌਵੀ ਘੰਟੇ ਫੁੱਲ ਦੇ ਜੜ੍ਹਾਂ 'ਚ ਬੈਠਾ ਵਾ, ਪਰ ਸੁਗੰਧੀ ਨਹੀਂ ਲੈਂਦਾ। ਭੌਰਾ ਦੂਰੋਂ ਆਣ ਕੇ ਸੁਗੰਧੀ ਲੈ ਕੇ ਆਓ ਗਿਆ ਤੇ ਆਓ ਗਿਆ। ਬਿਮਲ ਮਝਾਰ ਬਸਸ ਨਿਰਮਲ ਜਲ, ਪਦਮਲ ਜਾਵਲ ਰੇ, ਪਦਮਲ ਜਾਵਲ ਜਰ ਸੰਗਤ ਸੰਗ ਦੋਖ ਨਹੀਂ ਰੇ। ਦਾਦਰ ਤੂੰ ਕਬੇ ਨਾ ਜਾਣ ਸਰੇ, ਭਗਸਸ ਬਾਲ ਬਸਸ ਨਿਰਮਲ ਜਲ, ਅੰਮ੍ਰਿਤ ਨਾ ਲਗਸਰੇ। ਬਸ ਜਲ ਨਿਤ ਨ ਵਸਤ ਅਲੀਅਲ, ਭੌਰਾ ਨਹੀਂ ਰਹਿੰਦਾ ਪਾਣੀ ਚੌਵੀ ਘੰਟੇ। ਬਸ ਜਲ ਨਿਤ ਨ ਵਸਤ ਅਲੀਅਲ, ਮੇਰ ਚੋਟੀ ਚੱਚਾ ਚੂਸਦਾ ਹੈ ਗੁਣ ਰਸ। ਭੌਰਾ ਦੂਰੋਂ ਆਇਆ, ਫੁੱਲ ਦੇ ਮੁਕਰੰਦ ਤੇ ਬਹਿ ਕੇ ਰਸ ਚੂਸ ਕੇ ਉਹ ਗਿਆ ਤੇ ਉਹ ਗਿਆ। ਡੱਡੂ ਤੂੰ ਚੌਵੀ ਘੰਟੇ ਫੁੱਲ ਦੀਆਂ ਜੜ੍ਹਾਂ 'ਚ ਬੈਠਾ ਜਾਲਾ ਹੀ ਖਾਈ ਜਾਂਦਾ ਹੈ। ਅੱਛਾ, ਇਸੇ ਡੱਡੂ ਕਿਹਨੂੰ ਆਖਿਆ ਭਲਾ? ਮੇਂਢਕ ਕਿਹਨੂੰ ਆਖਿਆ ਭਲਾ? ਬੰਦੇ ਦੇ ਮਨ ਨੂੰ। ਸ੍ਰੀ ਰਾਗ ਦਾ ਸ਼ਬਦ ਹੈ ਐਬ ਤਨ ਚਿੱਕੜੋ। ਬੰਦੇ ਦੇ ਅੰਦਰ ਐਬਾਂ ਦਾ ਚਿੱਕੜਾ, ਇਹ ਮਨ ਮੀਂਡਕੋ, ਇਹ ਮਨ ਮੇਂਢਕ ਵਾ। ਕਮਲ ਕੀ ਸਾਰ ਨਹੀਂ ਮੂਲ ਪਾਈ। ਬੰਦੇ ਦੇ ਅੰਦਰ ਕਮਲ ਫੁੱਲ ਪਰਮੇਸ਼ਰ ਦੇ ਨਾਮ ਦਾ ਖਿੜਿਆ ਹੋਇਆ। ਭੌਰ ਉਸਤਾਦ ਨਿਤ ਭਾਖਿਆ ਬੋਲੇ, ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉਂ ਬੁਝੈ ਜਾਂ ਨਹੀਂ ਬੁਝਾਈ। ਆਖਣ ਸੁਣਨਾ ਪੌਣ ਕੀ ਬਾਣੀ ਸਮਝਦੇ ਪਿਆਰਿਓ? ਇਧਰੋਂ ਸੁਣਨਾ ਹਵਾ 'ਚ, ਜਿਹਨੂੰ ਆਪਾਂ ਨਹੀਂ ਕਹਿੰਦੇ ਫਲਾਣੇ ਦੀ ਗੱਲ ਤੇ ਹਵਾ 'ਚ ਚਲੇਗੀ, ਕਹਿੰਦੇ ਇਹਦੇ ਵਾਸਤੇ ਆਖਣ ਸੁਣਨਾ ਪੌਣ ਕੀ ਬਾਣੀ ਆ, ਇਧਰੋਂ ਸੁਣੀ ਤੇ ਇਧਰ ਚਲੇਗੀ। ਆਖਣ ਸੁਣਨਾ ਪੌਣ ਕੀ ਬਾਣੀ, ਇਹ ਮਨ ਰਤਾ ਮਾਇਆ, ਖਸਮ ਕੀ ਨਦਰ ਦਿਲੇ ਪਸਿੰਦੇ, ਜਿਨੀ ਕਰ ਇੱਕ ਧਿਆਇਆ। ਤੀਹ ਕਰ ਰੱਖੇ ਪੰਜ ਕਰ ਸਾਥੀ। ਇਨਸਾਨ ਵੀ ਤਿੰਨ ਤਿੰਨ ਕਿਸਮ ਦੇ ਆ। ਇੱਕ ਕਹਾਣੀ ਆਉਂਦੀ ਨਾ ਵੀ ਇੱਕ ਰਾਜੇ ਦੇ ਦਰਬਾਰ ਦੇ ਵਿੱਚ ਇੱਕ ਵਿਅਕਤੀ ਤਿੰਨ ਮੂਰਤੀਆਂ ਬਣਾ ਕੇ ਲੈ ਆਇਆ।
ਤੋ ਆਂਦਾ ਰਾਜਨ, ਆ ਤਿੰਨਾਂ ਮੂਰਤੀਆਂ ਵਿੱਚ ਕੋਈ ਫਰਕ ਦੱਸੇਗਾ? ਜਿੰਨੀ ਸਭਾ ਬੈਠੀ ਸੀ ਸਾਰਿਆਂ ਨੇ ਆਪੋ ਆਪਣਾ ਦਿਮਾਗ ਲਾਇਆ। ਇੱਕ ਵਿੱਚ ਬੰਦਾ ਬੈਠਾ ਸੀ, ਕਹਿੰਦਾ ਜੀ ਮੈਂ ਇਹਨਾਂ ਤਿੰਨਾਂ ਮੂਰਤੀਆਂ 'ਚ ਫਰਕ ਦੱਸ ਸਕਦਾ। ਕਹਿੰਦਾ ਦੱਸੋ। ਕਹਿੰਦਾ ਪਰ ਮੈਨੂੰ ਆਗਿਆ ਚਾਹੀਦੀ ਹੈ, ਮੈਂ ਮੂਰਤੀਆਂ ਘਰ ਲੈ ਕੇ ਜਾਣਾ ਚਾਹੁੰਦਾ। ਕਹਿੰਦਾ ਲੈ ਜਾਓ। ਉਹ ਘਰ ਗਿਆ, ਉਹਨੇ ਵੇਖਿਆ ਬਾਹਰੋਂ ਕੋਈ ਫਰਕ ਨਹੀਂ, ਨੱਕ ਵੀ ਇੱਕੋ ਜਿਹਾ, ਇਹਦਾ ਮੱਥਾ ਵੀ ਇੱਕੋ ਜਿਹਾ, ਅੱਖਾਂ ਵੀ ਇੱਕੋ ਜਿਹੀਆਂ, ਫਰਕ ਨਹੀਂ ਉਹਨੂੰ ਕੋਈ ਵੀ ਲੱਗਾ। ਉਹਨੇ ਇੱਕ ਇੱਕ ਤੀਲਾ ਲਿਆ, ਇੱਕ ਮੂਰਤੀ ਦੇ ਕੰਨ 'ਚ ਪਾਇਆ, ਤੋ ਅਗਲੇ ਕੰਨ ਥਾਣੀ ਜਾ ਨਿਕਲਿਆ। ਦੂਜੀ ਮੂਰਤੀ ਦੇ ਕੰਨ 'ਚ ਤੀਲਾ ਪਾਇਆ, ਉਹ ਮੂੰਹ ਥਾਣੀ ਨਿਕਲਿਆ, ਕੰਨ ਥਾਣੀ ਨਿਕਲਿਆ। ਤੀਜੀ ਮੂਰਤੀ ਦੇ ਕੰਨ 'ਚ ਤੀਲਾ ਪਾਇਆ, ਉਹ ਸਿੱਧਾ ਬ੍ਰੇਨ ਨੂੰ ਗਿਆ। ਉਹ ਤਿੰਨੇ ਮੂਰਤੀਆਂ ਚੁਕਵਾ ਕੇ ਦਰਬਾਰ 'ਚ ਪੇਸ਼ ਹੋ ਗਿਆ। ਕਹਿੰਦਾ ਰਾਜਨ, ਮੈਂ ਤਿੰਨਾਂ ਮੂਰਤੀਆਂ 'ਚ ਫਰਕ ਲੱਭ ਲਿਆ ਆ। ਬਣਾਉਣ ਵਾਲਾ ਵੀ ਸੋਚਦਾ ਮੈਂ ਤੇ ਬੜੀ ਤਰੀਕੇ ਨਾਲ ਇਹ 'ਚ ਫਰਕ ਪਾਇਆ ਸੀ, ਇਹ ਕਿੱਦਾਂ ਲੱਭ ਲਿਆ ਭਲਾ? ਕਹਿੰਦਾ ਦੱਸੋ। ਕਹਿੰਦਾ ਵਾਸਤਵ ਵਿੱਚ ਜੀ ਇਹ ਬਣਾਉਣ ਵਾਲੇ ਬੰਦੇ ਨੇ ਬਹੁਤ ਸਿਆਣਪ ਕੀਤੀ। ਅਸਲ 'ਚ ਤਿੰਨ ਮੂਰਤੀਆਂ ਨਹੀਂ, ਤਿੰਨ ਕਿਸਮ ਦੇ ਇਨਸਾਨ ਆ ਦੁਨੀਆ ਤੇ। ਪਰਿਵਾਰ 'ਚ ਵੀ ਕੋਈ ਗੱਲ ਹੋਏਗੀ, ਕਿਤੇ ਸਮਾਜ 'ਚ ਵੀ ਗੱਲ ਹੋਏਗੀ, ਕਿਤੇ ਕਿਤੇ ਵੀ ਗੱਲ ਹੋਏਗੀ ਨਾ, ਇੱਕ ਉਹ ਲੋਕ ਹੋਣਗੇ, ਤੁਸੀਂ ਵੇਖੋ ਕਈ ਵਾਰੀ ਨਹੀਂ ਹੁੰਦੇ ਵੀ ਇੱਧਰੋਂ ਗੱਲ ਸੁਣੀ, ਬੋਲੋ ਪਿਆਰਿਓ, ਯਾਨੀ ਕਿ ਮੂੰਹੋਂ ਵੀ ਨਹੀਂ ਬੋਲਿਆ, ਹਵਾ 'ਚ ਹੀ ਚਲੇਗੀ। ਦੂਜੀ ਕਿਸਮ ਦਾ ਬੰਦਾ ਕਿਹੜਾ? ਜਿਹਨੇ ਇੱਧਰੋਂ ਸੁਣੀ, ਥੋੜ੍ਹੀ ਜਿਹੀ ਮਿਹਨਤ ਕੀਤੀ ਉਹਨੇ, ਉਹਨੇ ਮੂੰਹ ਨਾਲ ਬਾਹਰ ਕੱਢੀ ਆ। ਜਿਵੇਂ ਮੰਨ ਲਓ ਹੁਣ ਕਈ ਵਾਰੀ ਕੋਈ ਬੰਦਾ ਸੁਣ ਲੈਂਦਾ ਗੱਲ, ਮੰਨ ਲਓ ਪਿਓ ਨੇ ਗੱਲ ਕਹੀ ਪੁੱਤ ਨੂੰ, ਪੁੱਤ ਇੱਦਾਂ ਨਾ ਕਰ, ਇੱਕ ਨੇ ਤੇ ਇੱਧਰੋਂ ਸੁਣ ਕੇ ਇੱਧਰ ਕੱਢਤੀ, ਦੂਜਾ ਉਹ ਤੋਂ ਅੱਗੇ ਥੋੜ੍ਹਾ ਜਿਹਾ, ਉਹਨੇ ਕੰਨਾਂ ਨਾਲ ਸੁਣ ਕੇ ਤੇ ਨਾਲ ਭੈਣ ਨੂੰ ਦੱਸਿਆ, ਉਹ ਬਾਪੂ ਦਾ ਤੇ ਕੰਮ ਹੀ ਇਹੋ ਆ। ਉਹਨੇ ਮੂੰਹ ਨਾਲ ਬੋਲ ਕੇ ਮਾੜੀ ਜਿਹੀ ਮਿਹਨਤ। ਤੀਜਾ ਬੱਚਾ ਹੋਰ ਸੀ, ਉਹਨੇ ਕੰਨਾਂ ਨਾਲ ਸੁਣ ਕੇ ਪਹਿਲਾਂ ਅੰਦਰ ਜਿੱਥੇ ਉਹਨੂੰ ਚਿੰਤਨ ਕੀਤਾ ਉਹਦਾ ਵੀ ਮੇਰੇ ਮਾਂ-ਬਾਪ ਨੇ ਜੇ ਕੋਈ ਗੱਲ ਕਹੀ ਇਹਦਾ ਮਤਲਬ ਮੇਰਾ ਫਾਇਦਾ ਸੋਚਦੇ ਹੋ। ਇਹ ਤਿੰਨ ਕਿਸਮ ਦੇ ਲੋਕ ਆ ਜੀ, ਇਹਨਾਂ ਵਿੱਚੋਂ ਮੈਂ ਕਿਹੜੀ ਕਿਸਮ ਦਾ ਇਨਸਾਨ ਬਣਨਾ ਚਾਹੁੰਦਾ, ਮਰਜ਼ੀ ਮੇਰੀ ਆਪਣੀ ਆ। ਹੁਣ ਮਾਰਿਓ ਧਿਆਨ ਆਪਣੇ, ਜੇ ਮੈਂ ਗੁਰਦੁਆਰੇ ਆਇਆ ਵਾਂ ਤੇ ਜੇ ਮੈਂ ਗੁਰੂ ਦੀ ਗੱਲ ਧਿਆਨ ਨਾਲ ਸੁਣੀ ਆ ਤੇ ਪਾਤਸ਼ਾਹ ਜੀ ਕੀ ਕਹਿੰਦੇ ਭਲਾ, ਮੰਨੂਗਾ ਕਿਹੜਾ ਭਲਾ ਸਾਧ ਸੰਗਤ ਜੀ? ਜਿਹਨੇ ਗੱਲ ਐਸ ਮੰਡਲ 'ਚ ਵਿਚਾਰੀ ਆ। ਜਪਜੀ ਸਾਹਿਬ ਦਾ ਪਾਠ ਆਪਾਂ ਸਾਰੇ ਕਰਦੇ ਹਾਂ ਜੀ, ਅੱਠ ਪੌੜੀਆਂ ਜਿਹੜੀਆਂ ਉਹਨਾਂ 'ਚੋਂ ਪਹਿਲੀਆਂ ਚਾਰ ਵਿੱਚ ਸੁਣਨ ਦੀ ਗੱਲ ਆ, ਮਗਰਲੀਆਂ ਚਾਰ ਪੌੜੀਆਂ 'ਚ ਮੰਨੇ ਦੀ ਗੱਲ ਆ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ, ਉਸ ਤੋਂ ਅਗਲੀ ਪੌੜੀ ਸੁਣਿਆ ਈਸ਼ਰ ਬ੍ਰਹਮਾ ਇੰਦ, ਸੁਣਿਆ ਮੁਖ ਸਲਾਹਣ ਮੰਦ, ਫਿਰ ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਸੁਣਿਆ ਸਰਾਂ ਗੁਣਾ ਕੇ। ਹੁਣ ਸੁਣੂਗਾ ਬੰਦਾ ਜਿਹੜਾ ਗੱਲ ਧਿਆਨ ਨਾਲ, ਮੰਨਣ ਦੀ ਉਮੀਦ ਉਹ ਤੋਂ ਲਾਓਗੇ ਤੁਸੀਂ। ਅੱਗੇ ਆਉਂਦਾ ਮੰਨੇ ਕੀ ਗਤ। ਹੁਣ ਜਿਸ ਬੰਦੇ ਨੇ ਗੱਲ ਸੁਣੀ ਨਹੀਂ ਧਿਆਨ ਨਾਲ ਸਾਧ ਸੰਗਤ ਜੀ, ਤੁਸੀਂ ਉਹ ਤੋਂ ਮੰਨਣ ਦੀ ਉਮੀਦ ਲਾ ਸਕਦੇ ਹੋ? ਤੇ ਅਸੀਂ ਰੋਜ਼ ਹੀ ਗੁਰੂ ਗ੍ਰੰਥ ਸਾਹਿਬ ਅੱਗੇ ਖਲੋ ਕੇ ਨੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ। ਤੇ ਜੇ ਗੁਰੂ ਸਾਹਿਬ ਕਹਿਣਗੇ ਮੰਨੋਗੇ ਤਾਂ ਜੇ ਗੱਲ ਸੁਣੋਗੇ, ਤੁਸੀਂ ਤੇ ਅਜੇ ਮੇਰੀ ਗੱਲ ਧਿਆਨ ਨਾਲ ਸੁਣੀ ਵੀ ਨਹੀਂ ਹੈਗੀ।
ਜੇ ਪਾਠ ਹੁੰਦਾ ਅਸੀਂ ਕੋਲ ਬਹਿ ਕੇ ਸੁਣਨ ਨੂੰ ਤਿਆਰ ਨਹੀਂ ਸਾਧ ਸੰਗਤ ਜੀ। ਜੇ gurbani ਦਾ ਪਾਠ ਹੁੰਦਾ ਅਸੀਂ ਕੋਲ ਬਹਿ ਕੇ ਸੁਣਨ ਨੂੰ ਤਿਆਰ ਹੈ ਨਹੀਂ। ਅਸੀਂ ਤਾਂ ਇੱਕ ਪੱਖੇ ਦੀ ਵੀ ਮਹੱਤਤਾ ਬਹੁਤ ਰੱਖਦੇ ਹਾਂ ਵੀ ਜੇ ਪੱਖਾ ਉਨੀ ਦੇਰ ਚੱਲੇ ਜਿੰਨੀ ਦੇਰ ਤੱਕ ਮੈਂ ਪੱਖੇ ਦੇ ਥੱਲੇ ਬੈਠਾ, ਟੀਵੀ ਉਨੀ ਦੇਰ ਤੱਕ ਆਉਣ ਨਾ ਜਦੋਂ ਤੱਕ ਮੈਂ ਟੀਵੀ ਦੇ ਅੱਗੇ ਬੈਠਾ ਹਾਂ। ਟੀਚਰ ਕੋ ਪੜ੍ਹਾਉਂਦਾ ਉਦੋਂ ਪੜ੍ਹਾਉਂਦਾ ਜਦੋਂ ਉਹਦੇ ਅੱਗੇ ਕੋਈ ਸਟੂਡੈਂਟ ਬੈਠਾ ਵਾ। ਪਾਠ ਉੱਥੇ ਹੋ ਰਿਹਾ ਜਿੱਥੇ ਸੁਣਨ ਵਾਲਾ ਦੱਸੋ ਜੀ ਹੈ ਹੀ ਕੋਈ ਨਹੀਂ। ਤੇ ਬਾਣੀ ਕੀ ਆਂਦੀ ਸੀ ਭਲਾ? ਪੜ੍ਹਿਆ ਨਹੀਂ ਭੇਦ ਬੁੱਝਿਆ ਪਾਵਣਾ, ਕਿਆ ਪੜ੍ਹੀਐ ਕਿਆ ਗੁਣੀਐ ਕਿਆ ਵੇਦ ਪੁਰਾਣਾ ਸੁਣੀਏ, ਪੜ੍ਹੇ ਸੁਣੇ ਕਿਆ ਜੋ ਸਹਿਜ ਨ ਮਿਲੇ ਸੋਈ। ਤੋ ਇਸ ਕਰਕੇ ਆਪਣੀ ਜ਼ਿੰਦਗੀ 'ਚ ਨੁਕਤਾ ਪਾਉਣਾ। ਭਗਤ ਜੀ ਕਹਿੰਦੇ ਕੱਤ ਜਾਈਏ ਰੇ, ਹੁਣ ਮੈਂ ਬਾਹਰ ਕਿਉਂ ਜਾਵਾਂ, ਘਰ ਲਾਗੋ ਰੰਗ, ਮੇਰਾ ਤੇ ਘਰੇ ਮੇਰੇ ਵਾਸਤੇ ਹੋਲੀ ਵਾਲਾ ਘਰੇ ਮਾਹੌਲ ਬਣ ਗਿਆ, ਹੁਣ ਘਰੇ ਰੰਗ ਲੱਗ ਗਿਆ, ਹੁਣ ਮੈਨੂੰ ਬਾਹਰ ਜਾ ਕੇ ਕਿਸੇ ਦੀ ਸੇਵਾ ਕਰਨ ਦੀ ਕੀ ਲੋੜ ਹੈ, ਮੈਂ ਤੇ ਮਾਂ ਬਾਪ ਚੋਂ ਹੀ ਰੱਬ ਵੇਖਦਾ। ਇੱਕ ਭੈਣ ਨੂੰ ਕਿ ਗੁਆਂਢਣ ਨੇ ਕਿਹਾ, ਭੈਣੇ ਗੁਰਦੁਆਰੇ ਚੱਲੀਏ ਫਲਾਣੇ ਥਾਂ ਤੇ ਸੰਗਤ ਕਰ, ਕਹਿੰਦੀ ਬਿਲਕੁਲ ਜਾਵਾਂਗੀ ਮੈਂ, ਪਰ ਅਜੇ ਸੱਸ ਨੂੰ ਦਲੀਆ ਬਣਾਉਣ ਦਾ ਟਾਈਮ ਹੈ, ਖਿਚੜੀ ਬਣਾ ਕੇ ਦੇ ਦੇਵਾਂ, ਦਵਾਈ ਦਾ ਟਾਈਮ ਉਹਨਾਂ ਦਾ, ਉਹਦੇ ਵਾਸਤੇ ਗੁਰਦੁਆਰਾ ਉਹੀ ਆ। ਤੇ ਜੇ ਘਰ ਉਹ ਕਵੇ ਵੀ ਕੋਈ ਗੱਲ ਨਹੀਂ, ਦਸ ਮਿੰਟ ਤੁਹਾਨੂੰ ਲੇਟ ਦੇ ਦੂ ਖਾਣਾ, ਕੋਈ ਗੱਲ ਨਹੀਂ, ਮੈਂ ਗੁਰਦੁਆਰੇ ਸੰਗਤ ਕਰ ਆਵਾਂ, ਇੱਥੇ ਸੰਗਤ ਦਾ ਕੋਈ ਮਤਲਬ ਨਹੀਂ ਰਹਿ ਜਾਣਾ ਜੇ ਮੈਂ ਪ੍ਰੈਕਟੀਕਲ ਨਹੀਂ ਕਰ ਸਕਿਆ, ਉਹਨੂੰ ਲਾਗੂ ਨਹੀਂ ਕਰ ਸਕਿਆ। ਤੇ ਕੱਤ ਜਾਈਏ ਰੇ ਘਰ ਲਾਗੋ ਰੰਗ, ਕਹਿੰਦੇ ਮੇਰਾ ਚਿੱਤ ਨਾ ਚੱਲੇ, ਹੁਣ ਮੇਰਾ ਚਿੱਤ ਚੱਲਦਾ ਹੀ ਨਹੀਂ, ਬਾਹਰ ਨਹੀਂ ਦੌੜਦਾ। ਮਨ ਭਇਓ ਪੰਗ, ਹੁਣ ਮੇਰਾ ਮਨ ਪਿੰਗਲਾ ਹੋ ਗਿਆ, ਅਪਾਹਜ ਹੋ ਗਿਆ। ਅੱਛਾ ਵੇਖੋ, ਆਪਾਂ ਕਹਿੰਦੇ ਨਾ ਗੁਰੂ ਪਿੰਗਲਿਆਂ ਤੋਂ ਸਹੀ ਕਰਦਾ, ਗੁਰੂ ਪਿੰਗਲਾ ਵੀ ਕਰਦਾ ਜੇ। ਕਬੀਰ ਗੂੰਗਾ ਹੁਆ ਬਾਵਰਾ, ਬਹਿਰਾ ਹੁਆ ਕਾਨ, ਪਾਉ ਤੇ ਪਿੰਗਲ ਪਿਆ, ਪੈਰਾਂ ਤੋਂ ਪਿੰਗਲਾ ਕਰਤਾ, ਮਾਰਿਆ ਸਤਿਗੁਰੂ। ਕਬੀਰ ਗੂੰਗਾ ਹੁਆ ਬਾਵਰਾ, ਗੂੰਗਾ ਕਰਤਾ ਗੁਰੂ ਨੇ। ਕਿਵੇਂ ਕਰਤਾ? ਐਸ ਮੂੰਹ ਨਾਲ ਜਿੰਨੀਆਂ ਪਹਿਲਾਂ ਮਾੜੀਆਂ ਗੱਲਾਂ ਕਰਦਾ ਸੀ ਨਾ, ਹੁਣ ਕੋਈ ਲਾਗੇ ਬੈਠਾ ਤੇ ਉਹ ਕਹਿੰਦਾ ਜੀ ਥੋੜ੍ਹਾ ਬਹੁਤਾ ਬੋਲ, ਕਹਿੰਦਾ ਨਹੀਂ ਹੁਣ ਨਹੀਂ ਬੋਲਣਾ, ਛੱਡਤਾ ਹੁਣ, ਕੀ ਫਾਇਦਾ ਮਾੜੀ ਗੱਲ ਕਰਨ ਦਾ, ਹੁਣ ਗੂੰਗਾ ਹੋ ਗਿਆ। ਮਾੜੀਆਂ ਗੱਲਾਂ ਵੱਲੋਂ ਗੂੰਗਾ ਹੋਇਆ ਵਾਂ, ਚੰਗੀਆਂ ਗੱਲਾਂ ਭਾਵੇਂ ਜਿੰਨੀਆਂ ਮਰਜ਼ੀ ਕਰਾ ਲਓ, ਹੁਣ ਗੂੰਗਾ ਹੋ ਗਿਆ। ਬਹਿਰਾ ਹੁਆ ਕਾਨ, ਹੁਣ ਕੰਨਾਂ ਤੋਂ ਬਹਿਰਾ ਹੋ ਗਿਆ, ਮੈਨੂੰ ਸੁਣਦਾ ਹੀ ਨਹੀਂ। ਗੁਰੂ ਦੀ ਗੱਲ ਬਹੁਤ ਸੁਣਦੀ ਆ, ਪਰ ਕੋਈ ਚੁਗਲੀ ਕਰਕੇ ਵੇਖੇ ਮੈਂ ਨਹੀਂ ਸੁਣਦਾ। ਮੈਂ ਕਿਹਾ ਜਾ ਭਾਈ ਮੈਂ ਨਹੀਂ ਸੁਣਨੀ, ਜਾ ਹੁਣ। ਇੱਕ ਬੇਨਤੀ ਕਰਾਂ ਸਾਧ ਸੰਗਤ ਜੀ, ਤੁਹਾਡੀ ਕੋਠੀ ਆ, ਉਹਦੇ ਲਾਗੇ ਸੱਜੇ ਬੰਨੇ ਖਾਲੀ ਪਲਾਟ ਪਿਆ। ਕਈ ਵਾਰੀ ਆਪਾਂ ਨੂੰ ਆਦਤ ਪਈ ਹੁੰਦੀ ਨਾ ਆਪਣੇ ਘਰ ਦੀ ਸਫਾਈ ਕਰਕੇ, ਆਪਾਂ ਭਾਵੇਂ ਬਹੁਤ ਸਫਾਈ ਵਾਸਤੇ ਪ੍ਰਬੰਧ ਸਰਕਾਰਾਂ ਕਰਤੇ ਕੀਤੇ ਵੀ ਕਈ, ਕਈ ਵਾਰੀ ਆਪਾਂ ਆਪਣੇ ਘਰ ਦੀ ਗੰਦਗੀ ਇਕੱਠੀ ਕਰਕੇ ਖਾਲੀ ਜਗ੍ਹਾ 'ਤੇ ਸੁੱਟੀ ਜਾਂਦੇ ਹਾਂ। ਉਹ ਅੱਠ ਦਸ ਮਰਲੇ ਦਾ ਪਲਾਟ ਹੁੰਦਾ, ਆਪਾਂ ਸੱਤ ਅੱਠ ਸਾਲ ਸੁੱਟੀ ਗਏ, ਢੇਰ ਲੱਗ ਗਿਆ ਉੱਥੇ। ਪਰ ਜਦੋਂ ਉਸ ਪਲਾਟ ਦਾ ਮਾਲਕ ਆਇਆ, ਉਹਨੇ ਕੀ ਕਿਹਾ ਭਲਾ ਆਣ ਕੇ? ਉਹਨੇ ਗੰਦਗੀ ਸਾਫ਼ ਕਰਾਈ, ਉੱਥੇ ਨਕਸ਼ੇ ਦੇ ਹਿਸਾਬ ਨਾਲ ਉੱਥੇ ਘਰ ਬਣਾਉਣ ਲੱਗ ਪਿਆ। ਦੋ ਤਿੰਨਾਂ ਸਾਲਾਂ ਬਾਅਦ ਪਰਿਵਾਰ ਸਮੇਤ ਆਣ ਕੇ ਰਹਿਣ ਲੱਗ ਪਿਆ। ਹੁਣ ਭਲਾ ਤੁਸੀਂ ਆਪਣੇ ਘਰ ਦੀ ਸਫਾਈ ਕਰਕੇ ਉੱਥੇ ਗੰਦ ਸੁੱਟਣ ਜਾਓਗੇ, ਉਹ ਸੁੱਟਣ ਦੇਵੇਗਾ? ਉਹਨੇ ਕੀ ਕਹਿਣਾ ਭਲਾ ਕਿ ਭਾਈ ਜਦੋਂ ਤੱਕ ਇਹ ਪਲਾਟ ਖਾਲੀ ਸੀ ਸੁੱਟੀ ਗਿਆ, ਤੁਹਾਨੂੰ ਕੋਈ ਰੋਕਣ ਵਾਲਾ ਨਹੀਂ ਸੀ, ਹੁਣ ਮੈਂ ਆਪਣੀ ਫੈਮਿਲੀ ਸਮੇਤ ਇੱਥੇ ਆਣ ਕੇ ਰਹਿਣ ਲੱਗ ਪਿਆ। ਇਹ ਹਿਰਦਾ ਵੀ ਇੱਕ ਪਲਾਟ ਆ, ਹਿਰਦਾ ਵੀ ਇੱਕ ਘਰ ਵਾ। ਜਦੋਂ ਤੱਕ ਇਹ ਖਾਲੀ ਆ ਲੋਕ ਗੰਦ ਪਾਈ ਜਾਣਗੇ। ਜਦੋਂ ਇੱਥੇ ਮਾਲਕ ਆ ਗਿਆ ਫਿਰ ਇੱਦਾਂ ਆਵਾਜ਼ ਆਉਣੀ ਆ, ਨਸ ਵੰਜੋ, ਨਸ ਵੰਜੋ, ਭਾਜੋ, ਕਿਲ ਵੇਖੋ। ਹੁਣ ਕਰਤਾ ਘਰ ਆ ਗਿਆ, ਆਸਾ ਦੀ ਵਾਰ ਆ ਗਈ, ਹੁਣ ਜਪਜੀ ਸਾਹਿਬ ਆ ਗਈ ਅੰਦਰ, ਹੁਣ ਹੁਣ ਭਾਂਡਾ ਭਰ ਗਿਆ ਵਾ। ਹੁਣ ਮੇਰੇ ਕੋਲ ਟਾਈਮ ਹੈ ਨਹੀਂ ਕਿਸੇ ਦੀ ਨਿੰਦਿਆ ਕਰਨ ਦਾ, ਹੁਣ ਮੇਰੇ ਕੋਲ ਵਕਤ ਹੀ ਹੈ ਨਹੀਂ ਮੈਂ ਕਿਸੇ ਦੀ ਬੁਰਾਈ ਕਰਾਂ, ਹੁਣ ਮੈਂ ਕਿਸੇ ਦੇ ਬਾਰੇ ਕਿਉਂ ਗੱਲ ਕਰਾਂ ਜੀ। ਇੱਕ ਨੀਅਤ ਸਾਫ਼, ਨਾਨਕ ਘਰ ਹੀ ਬੈਠਿਆਂ ਸ਼ਹਿ ਮਿਲਿਆ ਜੇ ਨੀਅਤ ਰਾਸ ਕਰੇ। ਜੇ ਤੁਹਾਡੀ ਨੀਅਤ ਸਾਫ਼ ਆ ਨਾ, ਤੁਹਾਡੀ ਘਰ ਦੀ ਟੂਟੀ ਦਾ ਪਾਣੀ ਵੀ ਕਿਸੇ ਧਾਰਮਿਕ ਸਥਾਨ ਤੋਂ ਲਿਆਂਦੇ ਹੋਏ ਜਲ ਨਾਲੋਂ ਘੱਟ ਨਹੀਂ ਹੋ। ਜੇ ਤੁਹਾਡੀ ਨੀਅਤ ਖਰਾਬ ਹੈ ਤੇ ਫਿਰ ਤੁਸੀਂ ਮੱਸੇ ਰੰਗੜ ਵਾਂਗੂ ਜਲ ਨੂੰ ਵੀ ਹੋ ਸਕਦਾ ਜ਼ਹਿਰ ਬਣਾ ਦਿਓ। ਮਹੰਤਾਂ ਨੇ ਇਹੋ ਕੰਮ ਕੀਤਾ ਸੀ, ਦਰਬਾਰ ਸਾਹਿਬ ਦੇ ਪਰਕਰਮਾਂ ਦੇ ਵਿੱਚ ਹੀ ਬਹੁਤ ਕੁਝ ਕਰਤਾ ਸੀ। ਤਰਨ ਤਾਰਨ ਦੇ ਸਰੋਵਰ ਚੋਂ ਜਲ ਲੈ ਕੇ ਨਾ ਪਾਪੀਆਂ ਨੇ ਸ਼ਰਾਬਾਂ ਕੱਢੀਆਂ ਉਹਨਾਂ ਨੇ। ਨੀਅਤ ਸਾਫ਼ ਨਹੀਂ ਸੀ ਉਹਨਾਂ ਦੀ। ਜਿਹਦੀ ਨੀਅਤ ਸਾਫ਼ ਹੁੰਦੀ ਉਹਦੀ ਘਰ ਦੀ ਟੂਟੀ ਦਾ ਪਾਣੀ ਵੀ ਅੰਮ੍ਰਿਤ ਹੁੰਦਾ ਵਾ। ਜਿਹਦੀ ਨੀਅਤ ਖਰਾਬ ਹੋਵੇ ਉਹ ਤੇ ਪ੍ਰਸ਼ਾਦ ਨੂੰ ਵੀ ਜ਼ਹਿਰ ਬਣਾ ਦਿੰਦਾ। ਸਾਧ ਸੰਗਤ ਜੀ, ਨੀਅਤ ਤੇ ਡਿਪੈਂਡ ਕਰਦਾ ਨਾ, ਨੀਅਤ ਸਾਫ਼ ਰੱਖਣੀ ਹੈ। ਇੱਕ ਹਫ਼ਤਾ ਪ੍ਰੈਕਟਿਸ ਕਰਕੇ ਵੇਖੋ, ਤੁਸੀਂ ਵੇਖਿਓ ਤੁਹਾਡਾ ਪਾਚਨ ਸ਼ਕਤੀ ਵਧੀਆ ਹੋ ਜਾਣੀ ਆ, ਤੁਹਾਡੀ ਸਕਿਨ ਵੀ ਵਧੀਆ ਹੋਣੀ, ਕਿਉਂਕਿ ਆਪਾਂ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ। ਇੱਕ ਹਫ਼ਤਾ ਇੱਦਾਂ ਪ੍ਰੈਕਟਿਸ ਕਰਕੇ ਵੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਨਾ ਇੱਕ ਵੀ ਕਿਸੇ ਦਾ ਬੁਰਾ ਖਿਆਲ ਨਹੀਂ ਅੰਦਰ ਆਉਣ ਦੇਣਾ, ਭੁੱਲ ਕੇ ਵੀ ਨਹੀਂ ਆਉਣ ਦੇਣਾ। ਜਦੋਂ ਬੁਰਾ ਖਿਆਲ, ਅੱਛਾ ਤੇ ਵੇਖੋ ਧਿਆਨ ਨਾਲ ਸੁਣਿਓ, ਜਿਵੇਂ ਇੱਕ ਕਾਰਖਾਨਾ ਹੁੰਦਾ ਨਾ, ਕਾਰਖਾਨੇ 'ਚ ਪਾਰਟ ਬਣਦੇ, ਪੁਰਜੇ ਬਣਦੇ ਆ, ਫਿਰ ਅੱਗੇ ਵੇਚੇ ਜਾਂਦੇ ਆ ਦੁਕਾਨਾਂ ਤੇ, ਸਟੋਰਾਂ ਤੇ। ਆਹ ਜਿਹੜਾ ਦਿਮਾਗ ਆ ਨਾ, ਫੈਕਟਰੀ ਆ ਆਪਣੀ, ਇੱਥੇ ਪਾਰਟ ਬਣਦੇ ਨਵੇਂ, vichar ਬਣਦੇ ਇੱਥੇ। ਆਹ ਗਾੜੀ ਸਟੋਰ ਆਪਣੇ ਮੂੰਹ, ਕੰਨ, ਨਾਸਾਂ, ਇਹਦੇ ਰਾਹੀਂ ਸਾਡੇ ਕਰਮ ਬਾਹਰ ਫਿਰ ਆਦਤਾਂ ਬਣਦੀਆਂ। ਜੇ ਤੁਹਾਡੇ ਅੰਦਰ ਵਿੱਚ, ਤਾਂ ਹੀ ਸਾਨੂੰ ਸੰਗਤ ਚੰਗੀ ਕਰਨ ਲਈ ਆਖਿਆ ਸੀ, ਕਿਸੇ ਬੰਦੇ ਨੂੰ ਤੁਸੀਂ ਸੁਧਾਰਨਾ ਤੇ ਸੰਗਤ ਬਦਲ ਦਿਓ, ਕਿਸੇ ਨੂੰ ਵਿਗਾੜਨਾ ਤੇ ਤਾਂ ਵੀ ਉਹਦੀ ਸੰਗਤ ਬਦਲ ਦਿਓ। ਤੇ ਮੇਰੇ ਸਤਿਗੁਰ ਨੇ ਆਖਿਆ, ਮੇਰੇ ਮਾਧੋ ਜੀ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ। ਸ਼ੇਖ ਸਾਦੀ ਦੇ ਜੀਵਨ ਚ ਆਉਂਦੀ ਹੈ ਨਾ ਗੱਲ, ਜਿਵੇਂ ਅੱਜ ਤੇ ਆਪਣੇ ਕੋਲ ਸਾਬਣ, ਸਰਫ, ਸ਼ੈਂਪੂ, ਕਈ ਚੀਜ਼ਾਂ ਹੈਗੀਆਂ ਹੱਥ ਸਾਫ਼ ਕਰਨ ਦੇ। ਉਹ ਬਾਹਰੋਂ ਆਇਆ ਤੇ ਆਪਣੀ ਵਾਈਫ ਨੂੰ ਆਂਦਾ, ਮੈਨੂੰ ਪੁਰਾਣੇ ਸਮੇਂ 'ਚ ਇੱਦਾਂ ਹੁੰਦਾ ਸੀ, ਖੇਤਾਂ 'ਚ ਮਿੱਟੀ ਲੈਣੀ, ਇੱਦਾਂ ਮਲ ਕੇ ਤੇ ਉੱਤੇ ਹੱਥ ਪਾਣੀ ਪਾ ਲੈਣਾ। ਖੇਤਾਂ 'ਚ ਅੱਜ ਵੀ ਇੱਦਾਂ ਹੀ ਆ, ਉੱਥੇ ਕੌਣ ਸਾਬਣ ਲੈ ਕੇ ਜਾਂਦਾ ਖੇਤਾਂ 'ਚ? ਉੱਥੇ ਮਿੱਟੀ ਇੱਦਾਂ ਮਲੀ ਤੇ ਪਾਣੀ ਪਾਇਆ। ਉਹ ਜਦੋਂ ਬਾਹਰੋਂ ਆਇਆ ਤੇ ਉਹ ਆਪਣੀ ਵਾਈਫ ਨੂੰ ਕਹਿੰਦਾ ਮੈਨੂੰ ਮਿੱਟੀ ਦੇ। ਉਹਦੀ ਵਾਈਫ ਨੇ ਉਹਨੂੰ ਮਿੱਟੀ ਦਿੱਤੀ, ਉਹਨੇ ਇੱਦਾਂ ਮਲਿਆ, ਪਾਣੀ ਪਾਇਆ, ਤੇ ਉਹਨੇ ਆਪਣੇ ਹੱਥ ਆਪਣੇ ਮੂੰਹ ਲਾਗੇ ਜਦੋਂ ਲੈ ਕੇ ਗਿਆ ਨਾ, ਤੇ ਉਹਨੂੰ ਹੱਥਾਂ 'ਚੋਂ ਬੜੀ ਪਿਆਰੀ ਸੁਗੰਧੀ ਆਈ। ਤੂੰ ਕਹਿੰਦਾ ਵੀ ਇਹ ਕਿੱਥੋਂ ਲੈ ਕੇ ਆਈ ਹੈ ਮਿੱਟੀ? ਕਹਿੰਦੀ ਆਪਣੇ ਘਰ ਜਿਹੜਾ ਗੁਲਾਬ ਲੱਗਾ ਉਹਦੀਆਂ ਜੜ੍ਹਾਂ 'ਚੋਂ। ਓਏ ਆਂਦਾ ਕਿਆ ਬਾਤ, ਆਂਦਾ ਕਮਾਲ ਦੀ ਗੱਲ ਹੈ, ਗੁਲਾਬ ਦੀ ਸੰਗਤ ਕਰਕੇ ਮਿੱਟੀ 'ਚ ਵੀ ਸੁਗੰਧੀ ਆਉਣ ਲੱਗ ਪਈ ਹੈ।
ਮਤਲਬ ਉਹਨੇ ਦੱਸਿਆ ਵੀ ਜਦੋਂ ਤੁਸੀਂ ਚੰਗੇ ਬੰਦੇ ਦੀ ਸੰਗਤ ਕਰੋਗੇ, ਚੰਗਿਆਂ ਬੰਦਿਆਂ ਕੋਲ ਬਹੋਗੇ, ਤੇ ਸਾਡੇ ਸਤਿਗੁਰੂ ਨੇ ਰੋਜ਼ ਹੀ ਆਖਿਆ ਸੰਗਤ ਕਰ, ਚੰਗੀ ਸੰਗਤ ਕਰ, ਚੰਗਾ ਸੋਚ, ਤੇਰੇ ਦਿਨ ਦੀ ਸ਼ੁਰੂਆਤ ਵੀ ਚੰਗਿਆਂ ਤੋਂ ਹੋਵੇ, ਤੇਰੀ ਰਾਤ ਦੀ ਸ਼ੁਰੂਆਤ ਵੀ ਚੰਗਿਆਂ ਤੋਂ ਹੋਵੇ, ਤੇਰੇ ਲਾਗੇ ਤੇ ਵਿਕਾਰ ਫੁਰਨਾ ਵੱਜਣੇ ਨਹੀਂ ਤੇਰੇ। ਫਿਰ ਤੇ ਇੱਦਾਂ ਆਊਗਾ, ਗਗਨ ਨਗਰ ਇੱਕ ਬੂੰਦ ਨਾ ਬਰਖੈ, ਇੱਕ ਵੀ ਮਾੜਾ ਖਿਆਲ ਨਹੀਂ ਆ ਰਿਹਾ। ਨਾਦ ਕਹਾਂ ਜੋ ਸਮਾਨਾ, ਹੁਣ ਜਿਹੜਾ ਅੰਦਰ ਨਾਦ ਵੱਜਦਾ ਸੀ ਕਿੱਥੇ ਚਲਾ ਗਿਆ? ਪਾਰ ਬ੍ਰਹਮ ਪਰਮੇਸ਼ਰ ਮਾਧੋ ਪਰਮਹੰਸ ਲੈ ਸੁਧਾਨਾ। ਬਾਬਾ ਬੋਲਤੇ ਤੇ ਹੇ ਬਾਬਾ, ਉਹ ਜਿਹੜੇ ਅੰਦਰ ਬੁਲਾਰੇ ਬੋਲਦੇ ਸੀ, ਮੋਹ ਢੋਲਕੀ ਵਜਾਉਂਦਾ ਸੀ, ਵਕਾਰ ਆਪਣੇ ਆਪਣੇ ਡਾਂਸ ਕਰਦੇ ਸੀ, ਉਹ ਕਿੱਥੇ ਚਲੇ ਗਏ? ਬਾਬਾ ਬੋਲਤੇ ਤੇ ਕਹਾਂ ਗਏ, ਦੇਹੀ ਕੇ ਸੰਗ ਰਹਤੇ, ਸੁਰਤ ਮਾਹੇ ਜੋ ਨ੍ਰਿੱਤੇ ਕਰਤੇ, katha ਵਾਰਤਾ ਕਹਤੇ, ਬਜਾਵਣ ਹਾਰੋ ਕਹਾਂ ਗਏ ਉਹ ਜਿਹਨੇ ਮੰਦਲ ਕੀਨਾ, ਸਾਖੀ ਸ਼ਬਦ ਸੁਰਤ ਨਹੀਂ ਉਪਜੇ, ਖਿੰਝ ਤੇ ਸਭ ਲੀਨਾ। ਸਰਵਣ ਵਿਕਲ ਭੈ ਸੰਗ ਤੇਰੇ, ਇੰਦਰੀ ਕਾ ਬਲ ਥਾਕਾ, ਚਰਨ ਰਹੇ ਕਰ ਢਰਕ ਪਰੇ ਹੈ, ਮੁਖੋਂ ਨਾ ਨਿਕਸੇ ਬਾਤਾਂ। ਸਾਰਾ ਕੁਝ ਹੀ ਬਦਲ ਗਿਆ। ਇਹ ਰੱਬੀ ਮਿਲਾਪ ਦਾ ਸ਼ਬਦ ਹੈ ਗੁਰੂ ਕੇ ਪਿਆਰਿਓ, ਰੱਬੀ ਮਿਲਾਪ ਦਾ ਸ਼ਬਦ ਹੈ। ਜਦੋਂ ਤੈਨੂੰ ਪਰਮੇਸ਼ਰ ਮਿਲ ਪਿਆ ਨਾ, ਫਿਰ ਇਦਾਂ ਹੋਣਾ ਵਾ। ਉਹ ਜਿਹੜਾ ਤੇਰੇ ਅੰਦਰ ਸ਼ੋਰ ਸ਼ਰਾਬਾ ਪੈਂਦਾ ਸੀ, ਵੇਖੋ ਚੇਤਾ ਰੱਖਿਓ, ਜਿਹੜਾ ਅੰਦਰ ਸ਼ੋਰ ਸ਼ਰਾਬਾ ਸੀ ਨਾ, ਉਹ ਸਾਰਾ ਹੀ ਮੁੱਕ ਗਿਆ ਹੁਣ ਅੰਦਰੋਂ। ਪਰ ਆਪਾਂ ਇਹ ਸ਼ਬਦ ਕਦੋਂ ਪੜ੍ਹਦੇ ਭਲਾ? ਜਦੋਂ ਬੰਦਾ ਚੜ੍ਹਾਈ ਕੀਤਾ ਹੋਵੇ ਕਿ ਬਾਬਾ ਬੋਲਤੇ ਤੇ ਸਾਡੇ ਦਿਮਾਗ 'ਚ ਇਹ ਹੁੰਦਾ ਵੀ ਸ਼ਾਇਦ ਇਹ ਪਾਪਾ ਜੀ ਦੀ ਗੱਲ ਹੋ ਰਹੀ ਆ, ਬੀਬੀ ਦੀ ਗੱਲ ਹੋ ਰਹੀ ਆ, ਵੀ ਉਹ ਕੱਲ੍ਹ ਬੋਲਦੇ ਸੀ, ਅੱਜ ਪਤਾ ਨਹੀਂ ਕਿੱਥੇ ਚਲੇ ਗਏ।